ਜਿਸ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ?
ਮੇਰਾ ਪੋਤਾ ਸੀ ਬੇਟਾ।
ਕਦੋਂ ਗਿਆ ਸੀਗਾ ਇੱਥੋਂ, ਕਿਵੇਂ ਮੌਤ ਹੋਈ ਆ ਉੱਧਰ ਉਹਦੀ ਬਾਹਰ?
ਉਹ ਤਾਂ ਸਾਨੂੰ ਦੱਸਿਆ ਹੀ ਨਹੀਂ ਕਿਵੇਂ ਮੌਤ ਹੋਈ, ਉਹ ਤਾਂ ਚਾਹੇ ਕੀ ਸਾਨੂੰ ਦੱਸਿਆ। ਇਹ ਚੰਗਾ ਭਲਾ ਇਸ ਹੱਸਦਾ ਖੇਡਦਾ ਤੋਰਿਆ ਪੁੱਤ ਸਾਡੇ ਹੱਥੋਂ, ਸਾਨੂੰ ਪਤਾ ਨਹੀਂ ਸੀ ਵੀ ਆਹ ਚਾਂਸ ਸਾਡੇ ਨਾਲ ਐਡਾ ਹੋ ਜੂ, ਸਾਡੀ ਐਡੀ ਢੂਹੀ ਭੰਨ ਕੇ ਜਾਊ। ਸਾਨੂੰ ਉਹਨੇ ਕੋਈ ਵਾਰੀ ਗੱਲਬਾਤ ਦੱਸਣ ਘੱਟ ਗਿਆ। ਪਹਿਲਾਂ ਸੋਹਣਾ ਉਹ ਵੀ ਗੱਲਬਾਤ ਕਰਦਾ ਸੀਗਾ, ਮੁੜ ਕੇ ਉਹ ਵੀ ਕਿ ਮਾੜਾ ਮਾੜਾ ਉਹਨੂੰ ਮਨ ਜਦੋਂ ਡਿਸਪੈਂਸਰ ਚ ਉੱਠ ਗਿਆ, ਉਹਨੂੰ ਪਤਾ ਨਹੀਂ ਸੀ ਲੱਗਦਾ ਕਿਸੇ ਗੱਲ ਦਾ ਵੀ ਕੀ ਗੱਲ ਕਰਦਾ ਕਿ ਨਾ ਕਰਦਾ, ਸਾਡੇ ਨਾਲ ਵੀ ਗੱਲ ਘੱਟ ਗਿਆ ਸੀ।
ਕਿਸ ਗੱਲ ਕਰਕੇ ਟੈਨਸ਼ਨ ਲੈਂਦਾ ਸੀ?
ਪਤਾ ਨਹੀਂ ਜਿਸ ਕਰ ਜਦੋਂ ਉਹ ਟੱਬਰ ਲੈ ਕੇ ਗਿਆ, ਉਹਦੇ ਘਰ ਵਾਲੀ ਲੈ ਕੇ ਗਈ, ਉਹਨੇ ਕੋਈ ਗੱਲਬਾਤ ਆਪਣੀ ਗੌਰ ਨਹੀਂ ਕੀਤੀ ਮੇਰੇ ਪੋਤੇ ਦੀ। ਉਹਨੇ ਉੱਥੇ ਉਹਨੇ ਕੋਈ ਗੱਲਬਾਤ ਦੇ ਨਾਲ ਜਿਹੜੇ ਉਹਦੇ ਨੂੰ ਕੋਈ ਪੂਰੇ ਕੋਈ ਤੇ ਕੋਈ ਹੁਣ ਪਤਾ ਨਹੀਂ ਕਰਦੀ ਸੀ ਕਿ ਨਾ ਕਰਦੀ ਸੀ, ਸਾਨੂੰ ਨਹੀਂ ਕੋਈ ਵੀ ਪਤਾ। ਸਾਨੂੰ ਉਹ ਨਹੀਂ ਸੀ ਕੋਈ ਗੱਲਬਾਤ ਕਰਦੀ ਸਾਡੇ ਨਾਲ। ਹੁਣ ਮਹੀਨਾ ਕੀਤਾ ਕਿ 20 ਦਿਨ ਕੀਤਾ ਕਿ 2 ਮਹੀਨੇ ਪਹਿਲਾਂ ਗੱਲ ਕੀਤੀ, ਮੁੜ ਕੇ ਸਾਡੇ ਨਾਲ ਗੱਲ ਨਹੀਂ ਸੀ ਕੀਤੀ, ਮੇਰੇ ਨਾਲ ਗੱਲ ਹੋਈ ਨਹੀਂ ਪਤਾ ਬਈ ਕੋਈ ਗੱਲ ਮੇਰੇ ਨਾਲ। ਜੇ ਮੈਂ ਪੁੱਛ ਰਹੀ ਸੀ ਜਾ ਕੇ ਡਰਦੇ ਮੈਥੋਂ ਇੰਨਾ ਵੀ ਬੀਬੀ ਨੇ ਕਹਿ ਦੇਣਾ ਵੀ ਐਂ ਕਿਵੇਂ ਕੀ ਹੋ ਗਿਆ, ਕੀ ਹੋ ਗਿਆ, ਕੁਛ ਹੋ ਜੂ, ਡਰਦੇ ਮੈਨੂੰ ਗੱਲ ਵੀ ਨਹੀਂ ਸੀ ਦੱਸਦੇ ਇਹ ਵੀ ਕਿਵੇਂ ਬੀਬੀ ਟੈਨਸ਼ਨ ਲੈ ਜੂਗੀ। ਤੇ ਪਰ ਉਹਨਾਂ ਨੇ ਸਾਨੂੰ ਇਸ ਗੱਲ ਦਾ ਬੱਚਾ ਸਾਨੂੰ ਬਹੁਤ ਇਸ ਦੁੱਖ ਸਾਡੇ ਮੇਰੇ ਪੋਤੇ ਦੇ ਨਾਲ ਉਹਨੇ ਬਹੁਤ ਧੱਕਾ ਕੀਤਾ ਉਹਨੇ ਉੱਥੇ। ਉਹਨੂੰ ਹੁਣ ਉੱਥੋਂ ਉਹਨੂੰ ਵੀ ਬਾਹਰ ਕੱਢਿਆ ਜਾਵੇ। ਮੇਰੇ ਪੋਤਾ ਜਿਹੜਾ ਸਾਨੂੰ ਪੋਤਾ ਸੀ ਸਾਨੂੰ ਇੱਥੇ ਮਿਲਣਾ ਚਾਹੀਦਾ। ਤੇ ਮੇਰੇ ਪੁੱਤ ਦੀ ਜ਼ਿੰਦਗੀ ਖਰਾਬ ਕਰਤੀ ਸਾਡੀ, ਸਾਰੇ ਮੇਰੇ ਪਰਿਵਾਰ ਦੀ ਸਾਰੀ ਜ਼ਿੰਦਗੀ ਖਰਾਬ ਹੋ ਗਈ, ਮੇਰੇ ਪੁੱਤਾਂ ਦੀ ਹੋ ਗਈ, ਪੋਤਿਆਂ ਦੀ ਹੋ ਗਈ, ਮੇਰੇ ਦੂਜੇ ਬੱਚਿਆਂ ਦੀ ਨਾਲ ਭੈਣ ਭਰਾਵਾਂ ਦੀ, ਸਭ ਬਹੁਤ ਜ਼ਿਆਦਾ ਦੁਖੀ ਹੋਏ ਬੈਠੇ। ਪੁੱਤ ਸਾਡਾ,
ਬੇਬੇ ਜੀ, ਕਹਿੰਦੇ ਨੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ।
ਪੁੱਤ ਸਾਡਾ ਹੁਣ ਇੱਕ ਜਾਨ ਨਹੀਂ ਮੇਰੇ ਲਿਖਦੀ, ਮੈਂ ਜਾਵਾਂ ਤੇ ਜਾਵਾਂ ਕਿੱਥੇ, ਕੀ ਕਿਸੇ ਨੂੰ ਮੈਂ ਦੱਸਾਂ। ਪੁੱਤ ਮੇਰੇ ਬਹੁਤ ਜਾਨ ਦੁਖੀ ਹੋਈ ਪਈ ਆ, ਇੰਨਾ ਦੁੱਖ ਦੇਖਣ ਜੋਗੀ ਤਾਂ ਮੈਂ ਹੈ ਨਹੀਂ ਸੀਗੀ ਕੋਈ। ਲੈ ਕੇ ਮੇਰਾ ਪੁੱਤ ਨਾਲ ਮੈਂ ਇੰਨਾ ਬੱਚਾ, ਉਹਨੇ ਪਤਾ ਨਹੀਂ ਕਿਹੜੇ ਗੱਲਾਂ ਦੇ ਵਿੱਚ ਕਿਵੇਂ ਗੱਲਾਂ ਹੋਈਆਂ ਕਰੀਆਂ, ਰੱਬ ਨੂੰ ਪਤਾ ਪੁੱਤ, ਮੈਨੂੰ ਨਹੀਂ ਪਤਾ। ਉਹ ਸੋਚੇ ਉਹ ਮਾਲਕ ਨੇ ਉਹਨੇ ਪਤਾ ਨਹੀਂ ਕਿਵੇਂ ਉਹਨੇ ਗੱਲਾਂ ਬਾਤਾਂ ਦੇ ਵਿੱਚ ਘੁਮਾ ਕੇ ਤੇ ਉਹਦੇ ਪੁੱਤ ਸਾਨੂੰ ਹੁਣ 3 ਮਹੀਨਿਆਂ ਦੇ ਵਿੱਚ ਉਹਦਾ ਫੌਜੀ ਦੀ ਵੀਜ਼ਾ ਆ ਗਿਆ ਹੈ। ਪਹਿਲਾਂ ਉਹਦਾ ਵੀਜ਼ਾ ਕੀਤਾ, ਪੈਸਾ ਖਰਚਾ ਫਿਰ ਕੀਤਾ ਖੱਬੇ ਸੱਜੇ ਕਰਕੇ, ਮੈਂ ਭੈਣ ਭਰਾਵਾਂ ਤੋਂ ਮਿੰਨਤਾਂ ਕਰ ਕਰਕੇ ਲੈ ਲੈ ਕੇ ਪਤਾ ਨਹੀਂ ਮੈਂ ਕਿਵੇਂ ਕਿਵੇਂ ਢਿੱਡ ਬੰਨ ਗਏ। ਇਹਨੂੰ ਕਿਹਾ ਕਿ ਚਲ ਕੋਈ ਨਹੀਂ, ਮੇਰੇ ਪੁੱਤ ਨੇ ਪੈਰ ਚੱਕਿਆ ਵੀ ਮੈਂ ਤੋਰਨਾ ਮੁੰਡਾ, ਮੁੰਡਾ ਮੇਰਾ ਪੁੱਤ ਕਹਿੰਦਾ ਮੈਂ ਜਾਣਾ ਵੀ ਮਸਾਂ ਪੈਸੇ ਭਰ ਭਰ ਕੇ ਇਕੱਠੇ ਕਰਕੇ ਮੈਂ ਦਿੱਤੇ ਉਹਨਾਂ ਨੂੰ। ਹੁਣ ਉਹਨੇ ਸਾਨੂੰ ਕੋਈ ਗੱਲ ਦਾ ਜਵਾਬ ਨਹੀਂ ਦਿੱਤਾ, ਫਿਰ ਉਹ ਕੋਈ ਗੱਲ ਨਹੀਂ ਕੀਤੀ ਗੀ ਵੀ ਜੇ ਸਾਨੂੰ ਕੋਈ ਗੱਲ ਦਾ ਸਾਨੂੰ ਸਹਾਰਾ ਦਿੰਦੀ ਵੀ ਤੁਸੀਂ ਟੈਨਸ਼ਨ ਨਾ ਲਵੋ, ਮੈਂ ਤੁਹਾਡੇ ਨਾਲ। ਸਾਨੂੰ ਉਹਨਾਂ ਨੇ ਸਾਨੂੰ ਕੋਈ ਗੱਲ ਕੀਤੀ ਨਹੀਂ ਪੁੱਤ। ਹੁਣ ਮੇਰਾ ਪੋਤਾ ਭੇਜਾ ਤਾਂ ਹੁਣ ਅਕਲ ਲਾ ਕੇ ਲੈ ਗਿਆ। ਪਹਿਲੇ ਤੇ ਮੂੰਹ ਨੇ ਮੇਰੀ ਨੇ ਸਿਕੰਦਰੀਆਂ ਕਰਾ ਕੇ ਦਿੱਤੀਆਂ ਵਾ, ਕੰਨਾਂ 'ਚ ਪਾਉਣ ਨੂੰ ਕਰਾ ਕੇ ਦਿੱਤੀਆਂ। ਇਹਨੇ ਮੇਥੋਂ ਚੋਰੀਆਂ ਮੈਨੂੰ ਸਾਨੂੰ ਦੱਸਿਆ ਨਹੀਂ ਪੁੱਤ, ਮੈਨੂੰ ਨਹੀਂ ਕੋਈ ਪਤਾ। ਅੱਜ ਮੇਰੇ ਪੁੱਤ ਦਾ ਘਰ ਸਾਰਾ ਖਰਾਬ ਹੋ ਗਿਆ, ਮੈਂ ਅਸੀਂ ਕਿੱਥੇ ਜਾਈਏ, ਅਸੀਂ ਕੀ ਕਰੀਏ?
ਕੀ ਮੰਗ ਕਰਦੇ ਹੋ?
ਸਾਨੂੰ ਸਰਕਾਰ ਬਾਅਦ ਸਾਨੂੰ ਇਸ ਗੱਲ ਦਾ ਸਾਨੂੰ ਉਹਨੂੰ ਸਾਥ ਦੇਣਾ ਚਾਹੀਦਾ ਸਰਕਾਰ ਨੂੰ। ਉਹ ਜਿਹੜੀ ਸਾਡੇ ਮੇਰੇ ਪੋਤੇ ਨਾਲ ਧੱਕਾ ਕੀਤਾ, ਉਹਨੂੰ ਉੱਥੇ ਕੱਢਣਾ ਚਾਹੀਦਾ, ਉੱਥੋਂ ਉਹਨੂੰ ਕੱਢਣਾ ਚਾਹੀਦਾ ਜਿਹੜਾ ਮੇਰੇ ਪੋਤੇ ਨੂੰ ਧੱਕਾ ਕੀਤਾ। ਸਾਨੂੰ ਇੱਥੇ ਮਿੱਠੀ ਪਿਆਰੀ ਹੋ ਕੇ ਸਾਡੇ ਇਸੇ ਕਿਹਾ ਸਾਡੀ ਧੀ ਆ, ਸਾਡੀ ਧੀ ਆ। ਇਸੇ ਮੇਰੀ ਨੂੰਹ ਨੇ 12-12 ਵਜੇ ਤੱਕ ਸੁੱਤੀ ਪਈ ਰਹਿਣਾ ਸੀ।
ਅਸੀਂ ਉਹਦਾ ਭਰਾ ਵੀ ਪਾਲਿਆ।
ਮੇਰੇ ਸੀ ਤਾਂ ਸਾਰਾ ਕੱਢਣਾ।
ਹਾਂ,
ਮੈਂ ਕਹਿਣਾ ਪੁੱਤ ਠਾਲ, ਮੇਰੀ ਨੂੰਹ ਨੇ ਕਹਿਣਾ ਬੀਬੀ ਚੁੱਪ ਕਰ ਜਾ ਪਈ ਤੂੰ, ਕੋਈ ਨਹੀਂ ਆਣੀ ਰਹਿੰਦੀ ਖੁੰਦੀ। ਉਹਦੀ ਮਾਂ ਮਰ ਗਈ, ਉਦੋਂ ਮੁੜ ਕੇ ਅਸੀਂ ਉਦੋਂ ਵੀ ਜ਼ਿਆਦਾ ਮੇਰੀ ਨੂੰਹ ਨੇ ਕੀਤਾ। ਇਹਨੇ ਖਾਣਾ ਪਾਣੀ ਸਾਰੇ ਉਹਦੇ ਚਾਅ ਪੂਰੇ ਕੀਤੇ, ਜਿਵੇਂ ਵੀ ਕਹਿਣਾ।
ਸੁਣਨ ਦੇ ਵਿੱਚ ਆਇਆ ਕਿ ਉੱਥੇ ਪਾਰਟੀਆਂ ਵਗੈਰਾ ਕੀਤੀਆਂ ਜਾਂਦੀਆਂ ਸੀ।
ਬਾਟੀ ਉਹ ਪਾਰਟੀਆਂ ਜਾਓ ਉੱਥੇ, ਉਹ ਤਾਂ ਕਰਦੀ ਸੀਗੀ ਤੇ ਮੇਰੇ ਪੁੱਤ ਤਾਂ ਪੈਸਾ ਭੁੱਖਾ ਤੇ ਆਇਆ ਉੱਥੇ ਤੁਰਿਆ ਫਿਰਦੇ ਸੜਕਾਂ ਤੇ ਹੈਂ।
ਅਸੀਂ ਤਾਂ ਭਰਾ ਵੀ ਉਹਦਾ ਪਾਲਿਆ ਇੱਥੇ।
ਉਹ ਤਾਂ ਭਰਾ ਵੀ ਸੀ ਇੱਥੇ ਰੱਖਿਆ, ਉਹ
ਨਾਲ ਰੱਖਦੀ,
ਘਰੇ
ਮੁੰਡੇ ਵੀ ਸੀ ਇੱਥੇ ਰੱਖਿਆ।
ਨਾਲ ਰੱਖਦੀ।
ਇੱਥੇ ਆਉਂਦਾ ਜਾਂਦਾ ਜਾਂ ਇੱਧਰੋਂ ਆਉਂਦਾ, ਛੁੱਟੀ ਕੱਟ ਕੇ ਜਾਂਦਾ, 2 ਦਿਨ ਲਾਉਂਦਾ, 4 ਦਿਨ ਲਾਉਂਦਾ ਤੇ ਉਹ ਤੜਕੇ ਦੂਜੇ ਦਿਨ ਉਹਦਾ ਡੈਡੀ ਲੈ ਜਾਂਦਾ ਉੱਥੇ ਤਿਆਰ ਕਰਕੇ ਸਕੂਲ ਤੋਰਦਾ, ਆਉਂਦਾ ਛੱਡ ਕੇ ਸੀ ਫੇਰ ਸ਼ਾਮ ਤੇ ਇੱਥੇ।
ਘਰ।
ਪਤਾ ਇਸੇ ਤਾਂ ਬਹੁਤ ਕੀਤਾ ਮੇਰੇ ਪੁੱਤ ਦਾ। ਹੁਣ ਅੱਜ ਅਸੀਂ ਤਾਂ ਬਹੁਤ ਥੱਲੇ ਕਰਤੇ ਉਹਨੇ। ਇਸ ਸਾਡਾ ਕੋਈ ਚਾਰਾ ਨਹੀਂ ਸਾਡਾ। ਹੁਣ ਅੱਜ ਅਸੀਂ ਤਾਂ ਪੂਰੇ ਗਰੀਬੀ ਤੇ, ਪੂਰੇ ਗਰੀਬ। ਅੱਜ ਮੇਰੇ ਪੁੱਤਾਂ ਦਾ ਬਹੁਤ ਬੁਰਾ ਹਾਲ ਆ। ਮੇਰਾ ਦੂਜਾ ਪੁੱਤਾਂ ਦਾ ਵੀ, ਸਾਡੇ ਭਰਾ ਦੇ ਨਾਲ ਉਹਨਾਂ ਦਾ ਵੀ ਹਾਲ ਬੁਰਾ ਮੇਰੇ ਪੁੱਤਾਂ ਦਾ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸ਼ਰਨਜੀਤ ਕੌਰ।
ਤੁਹਾਡੇ ਬੱਚੇ ਦੀ ਬਾਹਰ Canada ਦੇ ਵਿੱਚ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਕਦੋਂ ਗਿਆ ਸੀ ਤੇ ਕਿਸ ਤਰ੍ਹਾਂ ਮੌਤ ਹੋਈ ਹੈ?
9 ਅਕਤੂਬਰ ਨੂੰ ਗਿਆ ਸੀਗਾ ਤੇ ਬਸ ਕੇਰਾਂ ਏਅਰਪੋਰਟ ਤੇ ਲੈਣ ਆਈ ਹੈਗੀ, ਮੁੜ ਕੇ ਉਹਨੂੰ ਮੁੰਡਿਆਂ ਕੋਲੇ ਛੱਡਤਾ। ਪਤਾ ਨਹੀਂ ਉਹ ਕਿਹੋ ਜਿਹੇ ਮੁੰਡੇ ਸੀਗੇ, ਕਿਹੋ ਜਿਹੇ ਨਸ਼ੇੜੀ ਜਾਂ ਕਿਵੇਂ ਕਿਹੋ ਜਿਹੇ ਸੀਗੇ ਮੁੰਡੇ, ਮੁੰਡਿਆਂ ਕੋਲੇ ਛੱਡਤਾ ਉਹਨੇ। ਵੀ ਮੇਰੇ ਬੱਚੇ ਨੇ ਬਹੁਤ ਕਿਹਾ ਵੀ ਆਪਾਂ ਦੋਵੇਂ ਇਕੱਠੇ ਰਹਿ ਜਾਂਦੇ ਹਾਂ, ਪਰ ਉਹਨੂੰ ਨਹੀਂ ਰੱਖਿਆ ਹੈਗਾ। ਬੱਚਾ ਡਿਪਰੈਸ਼ਨ 'ਚ ਚਲਿਆ ਗਿਆ, ਇੰਨੀ ਟੈਨਸ਼ਨ ਲੈਂਦਾ ਸੀ, ਸਾਨੂੰ ਦੱਸਦਾ ਨਹੀਂ ਸੀਗਾ। ਅਸੀਂ ਬਹੁਤ ਪੁੱਛਣਾ, ਬੇਟਾ ਤੈਨੂੰ ਕੀ ਪਤਾ, ਤੈਨੂੰ ਕੋਈ ਨਹੀਂ ਹੁੰਦਾ, ਨਹੀਂ ਦੱਸਦਾ ਹੀ ਨਹੀਂ ਸੀਗਾ। ਟੈਨਸ਼ਨ 'ਚ ਹੀ ਬਸ ਰਹਿੰਦਾ ਸੀਗਾ, ਅਟੈਕ ਹੋ ਗਿਆ ਉਹਨੂੰ।
ਵਿਆਹ ਕਦੋਂ ਹੋਇਆ ਸੀ ਮਾਤਾ ਜੀ ਉਸਦਾ?
ਉਹਦਾ 7 ਅਕਤੂਬਰ 2020 ਦੇ ਵਿੱਚ।
ਨੂੰਹ ਤੁਹਾਡੀ ਕਦੋਂ ਗਈ ਸੀ ਬਾਹਰ ਤੇ ਉਹਨਾਂ ਕਦੀ ਸੰਪਰਕ ਕੀਤਾ? ਤੁਹਾਡੇ ਨਾਲ ਗੱਲਬਾਤ ਹੁੰਦੀ ਸੀ ਨੂੰਹ ਦੀ?
ਉਹ ਪਿਛਲੇ ਸਾਲ ਗਈ ਹੈਗੀ।
ਤੁਹਾਡੇ ਨਾਲ ਗੱਲਬਾਤ ਹੁੰਦੀ ਸੀ?
ਨਹੀਂ, ਮੇਰੇ ਸਾਡੇ ਨੰਬਰ ਬਲੌਕ ਦੇ ਵਿੱਚ ਪਾਏ ਹੋਏ ਸੀ। ਪਹਿਲਾਂ ਪਹਿਲਾਂ ਗੱਲ ਕੀਤੀ ਆ ਉਹਨੇ, ਇੱਕ ਮਹੀਨਾ ਪਤਾ ਨਹੀਂ ਬਸ ਕੀਤੀ ਹੈਗੀ, ਇੱਕ ਦੋ ਮਹੀਨੇ ਬਾਅਦ ਵਿੱਚ ਸਾਡੇ ਨੰਬਰ ਦੋਵਾਂ ਦੇ ਬਲੌਕ ਦੇ ਵਿੱਚ ਪਾਤੇ ਹੈਗੇ।
ਪਤਾ ਲੱਗਿਆ ਕਿ ਜਿਹੜਾ ਖਰਚਾ ਵੀ ਸਾਰਾ ਤੁਹਾਡੇ ਵੱਲੋਂ ਕੀਤਾ ਗਿਆ ਸੀਗਾ ਪਰਿਵਾਰ।
ਖਰਚਾ ਅਸੀਂ ਬਹੁਤ ਕੀਤਾ, ਜੱਗ ਕੇ ਵਿਆਜ ਵੀ ਫੜਿਆ ਸੀ, ਜ਼ਮੀਨ ਵੀ ਵੇਚੀ, ਘਰ ਤੇ ਲੋਨ ਵੀ ਲਿਆ ਹੈਗਾ। ਸਾਡੇ ਪੱਲੇ ਕੱਖ ਨਹੀਂ ਰਿਹਾ ਹੈਗਾ ਸੀ।
ਬੱਚੇ ਨੂੰ ਵੀ ਹੱਥੋਂ ਗਵਾ ਬੈਠੇ, ਸਾਡਾ ਬੱਚਾ ਵੀ ਹੋ ਗਿਆ।
ਜਦੋਂ ਤੁਹਾਡੇ ਨਾਲ ਗੱਲ ਨਹੀਂ ਕਰਦੀ ਸੀ ਨੂੰਹ ਤੁਹਾਡੀ, ਤੁਸੀਂ ਮੁੰਡੇ ਦੇ ਸਹੁਰਿਆਂ ਨਾਲ ਗੱਲ ਨਹੀਂ ਕੀਤੀ, ਉਹਨਾਂ ਨੂੰ ਦੱਸਿਆ ਨਹੀਂ?
ਕੀਤੀ ਸੀਗੀ, ਉਹ ਕਹਿੰਦੇ ਕੋਈ ਨਹੀਂ ਲੱਗ ਜੂ, ਗੱਲ ਕਰਨ ਲੱਗ ਜੂਗੀ, ਪਰ ਨਹੀਂ ਸਾਡੇ ਨਾਲ ਗੱਲ ਕੀਤੀ ਨਹੀਂ। ਮੈਂ ਆਪਣੇ ਬੱਚਿਆਂ ਵਾਂਗੂ ਰੱਖਿਆ, ਮੈਂ ਕਿਹਾ ਮੇਰੇ ਧੀ ਆਣੀ, ਮੈਂ ਧੀ ਬਣਾ ਕੇ ਰੱਖਿਆ, ਉਹਦੀ ਹਰ ਇੱਕ ਖੁਆਇਸ਼ ਪੂਰੀ ਕਰਦੀ ਸੀ। ਬੇਟਾ ਗਿਆ, ਮੈਂ ਉਹਨੂੰ ਫੇਰ ਵੀ ਸਮਾਨ ਭੇਜਿਆ।
ਮਾਂ-ਬਾਪ ਬੱਚਿਆਂ ਨੂੰ ਐਡੀ ਮਿਹਨਤ ਨਾਲ ਪਾਲਦੇ ਆ, ਅੱਖ ਦੇ ਤਾਰੇ ਹੁੰਦੇ ਨੇ ਮਾਵਾਂ ਦੇ ਬੱਚੇ। ਤੁਹਾਡੇ ਨਾਲ ਉਹਨੇ ਕਦੇ ਗੱਲ ਨਹੀਂ ਸੀ ਕੀਤੀ ਇਸ ਤਰ੍ਹਾਂ?
ਨਹੀਂ ਕੀਤੀ ਸੀ, ਮੇਰੇ ਬੱਚੇ ਨਾਲ ਵੀ ਨਹੀਂ ਸੀ ਜ਼ਿਆਦਾ ਕਰਦੀ ਗੱਲ। ਅਸੀਂ
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਲਬੀਰ ਸਿੰਘ ਆ ਜੀ।
ਬੱਚੇ ਦੀ ਮੌਤ ਹੋਈ ਹੈ, ਤੁਸੀਂ ਕੀ ਲੱਗਦੇ ਹੋ ਉਸਦੇ?
ਇਹ ਮੇਰਾ ਤਾਇਆ ਮੁੰਡੇ ਦਾ ਜੀ।
ਤੁਸੀਂ ਤਾਇਆ ਹੀ ਲੱਗਦੇ ਹੋ?
ਹਾਂਜੀ।
ਕਿਸ ਤਰ੍ਹਾਂ ਮੌਤ ਹੋਈ ਹੈ, ਕਦੋਂ ਗਿਆ ਸੀ ਮੁੰਡਾ ਇੱਥੋਂ,
ਮੁੰਡਾ ਤਾਂ 2, 2.5, 3 ਮਹੀਨੇ ਮਸਾਂ ਹੋਇਆ ਜੀ, ਤੇ ਬਰਬਾਦ ਕਰਦਾ ਘਰ ਸਾਡਾ। ਕੁੜੀ ਨੇ ਤਾਂ ਸਾਂਭ ਲੂਗੀ ਜਾ ਕੇ, ਤੇ ਮੁੰਡਾ ਗਿਆ ਤੇ ਇਹਦਾ ਹੱਥ ਵੱਟਾ ਆ ਜਾਊਗਾ, ਤੇ ਉਹ ਕੁਛ ਨਹੀਂ ਸਾਡੇ ਉਹਨੇ ਬਣੀ ਨਹੀਂ ਹੈਗੀ, ਤੇ ਘਰ ਅਲੱਗ ਰਹਿੰਦੀ ਸੀ ਉਹ। ਤੇ ਸਾਨੂੰ ਵੀ ਨਹੀਂ ਕਿਸੇ ਫੋਨ ਲਾਇਆ, ਇੱਕ ਵਾਰੀ ਫੋਨ ਲਾਇਆ ਸੀ, ਉਸ ਤੋਂ ਬਾਅਦ ਉਹਨੇ ਨੀ ਲਾ। ਤੇ ਅਸੀਂ ਤਾਂ ਜਮਾਂ ਘਰ ਪੱਟਿਆ ਗਿਆ ਜਵਾਕ ਦਾ ਸਾਡੇ ਦਾ ਤਾਂ।
ਤੁਹਾਡੇ ਨਾਲ ਮੁੰਡੇ ਦੀ ਗੱਲਬਾਤ ਹੁੰਦੀ ਸੀ, ਕੀ ਕਹਿੰਦਾ ਸੀ ਤੁਹਾਨੂੰ?
ਮੇਰੇ ਨਾਲ ਬਾਹਲੀ ਨਹੀਂ ਗੱਲ ਹੋਈ, ਇਹਨਾਂ ਨਾਲ ਘਰੇ ਹੀ ਗੱਲ ਕਰਦਾ ਸੀ, ਕਿਉਂ ਅਸੀਂ ਬਲਾਸਪੁਰ ਰਹਿੰਦੇ ਹਾਂ, ਇਹ ਮੋਗੇ ਰਹਿੰਦਾ ਕਰਕੇ। ਚਲੋ ਆਪਦੇ ਮਾਂ ਬਾਪ ਨਾਲ ਤਾਂ ਬੱਚਾ ਕਰਦੇ ਹੀ ਗੱਲ। ਵੀ ਇਹਨਾਂ ਦੇ ਜਾਣ ਸੁਣਨ ਦੇ ਨਾਲ ਹੀ ਸਾਨੂੰ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ, ਤੇ ਅਸੀਂ ਤਾਂ ਸਾਰਾ ਅੱਧ ਦੁਕਾਨਦਾਰੀ ਕਰਦਾ ਸੀ। ਮੈਂ ਤਾਂ ਭੱਜ ਕੇ 4 ਦਿਨ 5 ਦਿਨ ਹੋ ਗਏ ਤਾਂ ਸਾਨੂੰ ਕੋਈ ਪਤਾ ਨਹੀਂ ਲੱਗਦਾ ਕਰੀਏ ਤੇ ਕਰੀਏ ਕੀ ਆ ਉਹਨੂੰ।
ਕਦੋਂ ਵਿਆਹ ਕਦੋਂ ਕੀਤਾ ਸੀ ਬੱਚੇ ਦਾ ਇਹਦਾ?
ਵਿਆਹ 3 ਸਾਲ ਹੋ ਗਏ, ਵਿਆਹ ਪਹਿਲਾਂ ਕਰਿਆ ਸੀ, 3, 4, 3.5 ਸਾਲ ਹੋ ਗਏ ਹੋਣਗੇ, ਤੇ ਸਾਲ ਕੁ ਹੋ ਗਿਆ ਜਾਣੀ ਕਿ ਲੜਕੀ ਜਾਵੜੀ ਸੀ ਪਹਿਲਾਂ, ਤੇ ਹੁਣ 2.5 ਮਹੀਨੇ ਹੋ ਗਏ ਆ, ਲੜਕਾ ਸੱਦ ਲਿਆ ਸੀ ਉਹਨਾਂ ਨੇ, ਤੇ ਸਾਹਮਣੇ ਨਹੀਂ ਉਹਨੇ ਏਅਰਪੋਰਟ ਤੇ ਜਾਣ ਕੇ ਉਹਨੂੰ ਵਿਆਹ ਦਾ ਕੇ ਰਹਿ ਭੇਜਣ ਕਮਰੇ 'ਚ। ਮੈਂ ਇਹਨੇ ਮੁੰਡੇ ਨੇ ਵੀ ਜਾ ਕੇ ਲੱਭ ਕੇ ਦਿੱਤਾ ਕਮਰਾ, ਉਹ ਭੁੱਖਾ ਢਾਇਆ ਰੁੜ ਗਿਆ, ਕਿਤੇ ਦੁਬਈ ਕੰਮ ਕਰਦਾ। ਬਹੁਤ ਬੁਰਾ ਹਾਲ ਹੋ ਗਿਆ ਸਾਡਾ ਜੀ।
ਮੌਤ ਕਿਸ ਤਰ੍ਹਾਂ ਹੋਈ ਹੈ ਲੜਕੇ ਦੀ ਹੁਣ?
ਤੇ ਸਾਨੂੰ ਸੁਣਦੇ ਵੇ ਤਾਂ ਇਹ ਅਟੈਕ ਹੋ ਗਿਆ ਜੀ ਉੱਥੇ।
ਅਟੈਕ ਟੈਨਸ਼ਨ ਨਾਲ ਹੀ ਹੋਇਆ ਜਾਂ
ਟੈਨਸ਼ਨ ਡਿਪਰੈਸ਼ਨ ਜੀ, ਮੁੰਡਾ ਰਹਿੰਦਾ ਸੀ ਸਾਰੀ ਦਿਹਾੜੀ ਜੀ। ਜਮਾਂ ਬਰਬਾਦ ਕਰਤਾ ਸਾਡਾ ਇਹਨਾਂ ਨੇ।
ਕੋਈ?
ਕਦੀ ਲੜਕੀ ਵਾਲੇ ਦੇ ਪਰਿਵਾਰ ਨਾਲ ਨਹੀਂ ਗੱਲਬਾਤ ਕੀਤੀ ਇਸ ਸੰਬੰਧੀ?
ਪਹਿਲਾਂ ਤਾਂ ਗੱਲ ਕਰੀ, ਹੁਣ ਕੱਲ੍ਹ ਆਇਆ ਇੱਕ ਬਸ, ਹੁਣ ਮਾੜੀ ਭਾਂਜਿਆਂ ਨੇ ਗੱਲ ਕਰਾਈ ਆ ਤਾਂ ਮਾੜੀ ਜਿਹੀ ਗੱਲ ਹੁਣ ਅੱਜ ਕਰੀ ਆ ਮਾੜੀ ਜਿਹੀ ਗੱਲ ਚੌਥੇ ਚੌਥੇ ਦਿਨ।
ਕੀਤੀ ਸੀ, ਉਹ ਕਹਿੰਦੇ ਸੀਗੇ ਸਾਡੇ ਨਾਲ। ਹੁਣ ਕੁੜੀ 2 ਦਿਨ ਹੋ ਗਏ ਹੁਣ ਗੱਲ ਕਰਦੀ ਆ, ਪਹਿਲਾਂ ਨਹੀਂ ਕੁਛ।
ਅੱਜ ਉਹਦਾ ਬਾਪ ਵੀ ਸਾਡੇ ਕੋਲੇ ਆਇਆ। ਕੋਈ ਸਾਨੂੰ ਦਾ ਇਨਸਾਫ ਮਿਲਿਆ, ਮੰਗ ਇਹੀ ਕਰਦੇ ਆ।
ਉਹਨਾਂ ਦਾ ਪਰਿਵਾਰ ਨਹੀਂ ਪਹੁੰਚਿਆ ਹੁਣ ਇੱਥੇ ਕੋਈ?
ਬਸ ਅੱਜ ਮਾਂ ਨੇ ਆਏ ਆ ਜੀ ਸਾਡੇ ਕੋਲੇ, ਤੇ ਕੱਲ੍ਹ ਵੀ ਦੋ ਬੰਦੇ ਲੈ ਕੇ ਆ ਜਾਣਗੇ। ਉਹਨੇ ਆ ਜਿਵੇਂ ਸਾਥ ਅਸੀਂ ਦਿੱਤਾ, ਉਹਨੇ ਸਾਡਾ ਸਾਥ ਨਹੀਂ ਦਿੱਤਾ ਉਹਨੇ ਪਰਿਵਾਰ ਨੇ ਵਾਲਾ। ਬਸ ਬਹਿ ਝੱਟ ਮੜੇ ਸਾਡੀਆਂ ਗੱਲਾਂ ਬੈਠਕਾਂ ਸੁਣਨ ਆ ਜਾਂਦੇ ਆ, ਉਹ ਸੁਣ ਕੇ ਮੁੜ ਜਾਂਦੇ ਸਰ।
ਕੀ ਮੰਗ ਕੀ ਕਰਦੇ ਹੋ ਹੁਣ?
ਮਤਲਬ ਬਾਈ ਇਨਸਾਫ ਮਿਲ ਜੇ ਸਾਨੂੰ। ਬੱਚੇ ਦਾ ਜ਼ਮੀਨ ਵੀ ਵੇਚਤੀ, ਘਰ-ਬਾਰ ਵੀ ਗਹਿਣੇ ਆ, ਵਿਆਜੂ ਰੁਪਿਆ ਵੀ ਬਹੁਤ ਸਿਰ ਚੜ੍ਹਿਆ ਹੋਇਆ। ਸਾਡਾ ਤਾਂ ਇਹ ਵੀ ਇਹਨਾਂ ਦੇ ਜਿੰਨੀ ਹੈਗਾ ਕਰਜ਼ੇ ਬੰਨਿਓ ਕੁਛ ਸਹਾਇਤਾ ਖੜੀ ਹੋਈ ਜਾਵੇ, ਚਲੋ ਇਹਨਾਂ ਦਾ ਘਰ ਵਸ ਜੇ ਦੁਬਾਰਾ ਜੀ। ਮੁੰਡਾ ਵੀ ਕੁਆਰਾ ਵਿਚਾਰਾ, ਡਿਪਰੈਸ਼ਨ 'ਚ ਆਇਆ ਪਿਆ, ਪਰਿਵਾਰ ਆ ਉਹ ਵੀ ਡਿਪਰੈਸ਼ਨ ਦੇ ਵਿੱਚ ਆ, ਮਾਤਾ ਸਾਡੀ ਆ ਬਜ਼ੁਰਗ ਆ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੋਇਆ ਹੋਇਆ ਜੀ।
ਕਿਵੇਂ ਦੇਖਦੇ ਹੋ ਬੱਚਿਆਂ ਨੂੰ ਮਾਂ ਪਿਓ ਪੜ੍ਹਾ ਲਿਖਾ ਕੇ ਇੰਨਾ ਮਿਹਨਤ ਕਰਕੇ ਬੱਚਿਆਂ ਨੂੰ?
ਇਹ ਤਾਂ 30 ਸਾਲ ਹੋ ਗਏ ਘਰੇ ਨਹੀਂ ਵੜਿਆ ਜੀ, ਇਹ ਤਾਂ ਸਾਰਾ 2.5-3 ਸਾਲ ਮਸਾਂ ਘਰੇ ਵੜਿਆ। ਇਹਨਾਂ ਜੇ ਆਪਾਂ ਲਾਈਏ ਮਹੀਨਾ 2 ਮਹੀਨੇ ਆਉਂਦਾ, ਫਿਰ ਉੱਥੇ ਦੁਬਈ ਦੇ ਵਿੱਚ ਚਲਾ ਜਾਂਦਾ। ਮੇਰਾ ਕੁਛ ਘਰ ਲੋਟ ਹੋ ਜੂ, ਸਾਲ 6 ਮਹੀਨੇ 'ਚ ਲੋਟ ਹੋ ਜੂ, ਪਰ ਨਹੀਂ, ਸਾਡਾ ਤਾਂ ਘਰ ਜਮੇ ਹੀ ਪੱਟਿਆ ਗਿਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਬਲਵਿੰਦਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੋਗੇ ਦੇ ਰਹਿਣ ਵਾਲੇ, ਪਿੰਡ ਬਿਲਾਸਪੁਰ, ਮੋਗੇ ਰਹਿੰਦੇ ਹੁਣ।
Canada ਦੇ ਵਿੱਚ ਬੱਚੇ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਜਾਣਕਾਰੀ ਦਿਓ ਉਸ ਬਾਰੇ।
ਬੱਚਾ ਜੀ ਸਾਡਾ ਪਹਿਲਾਂ ਵਿਆਹ ਕੀਤਾ ਸੀ, 3 ਸਾਲ ਹੋ ਗਏ ਬੇਟੀ ਦਾ। ਕੁੜੀ ਨੂੰ ਭੇਜਿਆ ਗਿਆ, ਸਾਰਾ ਖਰਚਾ ਕਰਕੇ ਘਰ ਦਾ ਸਾਰਾ ਵੇਚ ਵੱਟ ਕੇ ਉਹਦੇ ਤੇ ਲਾਇਆ, ਵੇਚ ਕੇ ਕੁੜੀ ਨੂੰ ਵਿੱਚ ਸੱਦ ਲਿਆ, ਸੱਦ ਕੇ ਏਅਰਪੋਰਟ ਤੇ ਉਹਨੂੰ ਬਸ ਇੱਕ ਵਾਰੀ ਸੱਦਿਆ, ਮੁੜ ਕੇ ਅੱਡ ਭੇਜਤਾ। ਇਕੱਲਾ ਮੁੰਡਾ ਤੁਰਿਆ ਫਿਰਦਾ, ਧੱਕੇ ਖਾਂਦਾ ਰੋਡਾਂ ਤੇ, ਭੁੱਖਾ ਤੇ ਆਇਆ, ਰੋਟੀ ਨਹੀਂ ਪਾਣੀ ਨਹੀਂ।
ਭੁੱਖਾ ਪਿਆ,
ਮੈਨੂੰ ਆਪ ਦੁਬਈ 'ਚ ਫੋਨ ਕਰਦਾ ਸੀਗਾ ਵਿਚਾਰਾ, ਕਿਤੇ ਕਿਵੇਂ ਕਿਤੇ ਕਿਵੇਂ।
ਜ਼ਮੀਨ ਸੀ ਪੂਰਾ ਉਹ ਵੀ
ਲਾਸਟ ਗੱਲ ਕਦੋਂ ਹੋਈ ਤੁਹਾਡੀ ਉਹਨਾਂ ਨਾਲ?
ਲਾਟ ਮੇਰੇ ਪਹਿਲਾਂ ਹੋਈ ਸ਼ੁੱਕਰਵਾਰ ਰਾਤ ਨੂੰ। ਸਾਡੇ ਸਾਰੇ ਪਰਿਵਾਰ ਦੀ ਵਧੀਆ ਕੋਈ ਤਾਂ ਹੈ ਨਹੀਂ ਸੀਗਾ ਫਿਰ ਇੱਕਦਮ ਹੀ ਕੋਈ ਸੋ ਪਤਾ ਫੋਨ ਨਹੀਂ ਚੱਕਿਆ, ਫੋਨ ਲਾਇਆ ਫੋਨ ਚੱਕਿਆ ਨਹੀਂ, ਦੋ ਵਾਰੀ ਲਾਇਆ ਨਹੀਂ ਚੱਕਿਆ, ਘਰਦਿਆਂ ਨੇ ਫੋਨ ਲਾਇਆ ਨਹੀਂ ਚੱਕਿਆ। ਫਿਰ ਇਹਦੇ ਨੰਬਰ ਜਿਹਨਾਂ ਦੇ ਘਰੇ ਸੀ ਉਹਨਾਂ ਨੂੰ ਲਾਇਆ, ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਗੱਲ ਹੋ ਗਈ ਆ ਭਾਈ ਬੇਟਾ ਤੁਹਾਡਾ ਐਕਸਪਾਇਰ ਹੋ ਗਿਆ ਜੀ। ਸਾਨੂੰ ਇੱਥੇ ਆ ਕੇ ਪਤਾ ਲੱਗਿਆ ਨਾ
ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ ਹੈ?
ਮੌਤ ਕਾ ਅਟੈਕ ਆ ਗਿਆ ਜੀ ਕਹਿੰਦੇ। ਹੁਣ ਸਾਨੂੰ ਕੋਈ ਪਤਾ ਨਹੀਂ ਗਾ, ਕਹਿੰਦੇ ਅਟੈਕ ਆ ਗਿਆ, ਬਸ ਆਹੀ ਗੱਲ ਫਿਰ ਸੁਣੀ ਆ, ਹਾਰਟ ਅਟੈਕ ਹੋ ਗਿਆ ਜੀ।
ਕਦੋਂ ਗਿਆ ਸੀਗਾ ਇੱਥੋਂ ਉਹ ਤੇ ਵਿਆਹ ਕਦੋਂ ਕੀਤਾ ਸੀ?
ਗਿਆ ਨੂੰ 2.5 3 ਮਹੀਨੇ ਹੋਏ ਆ। ਗੁੱਡੀ ਨੂੰ ਪਹਿਲਾਂ ਵੀ ਸਾਲ ਪਹਿਲਾਂ ਸਾਰਾ ਖਰਚਾ ਕਰਕੇ ਭੇਜੀ ਆ, ਸਾਰਾ ਕੁਝ ਕੀਤਾ ਗਾ, ਘਰ ਜ਼ਮੀਨ ਜੋ ਵੀ ਹੈ ਘਰ ਦੇ ਕਰਜ਼ਾ ਲਿਆ ਪਿਆ, ਜ਼ਮੀਨ ਵੀ ਜਿਹੜੀ ਸੀ ਭੋਰਾ ਚਾਰ ਛੜ ਉਹ ਵੀ ਵੇਚੀ, ਵੇਚ ਕੇ ਸਾਰਾ ਘਰ ਲਾਤਾ ਮੈਂ ਤਾਂ ਆਪ।
ਘਰ
ਮੈਂ 20 ਸਾਲ ਹੋ ਗਏ ਮੈਨੂੰ ਦੁਬਈ 'ਚ, ਉਹ ਸੀਗਾ ਕਮਾਈ, ਟੈਲੀਫੋਨ ਲਾਇਆ ਬਣਾ ਕੇ ਉਹਦੇ ਉੱਤੇ ਲਾਇਆ ਜਵਾਕਾਂ ਦੇ ਯਾਰ ਵਰਦੀ, ਸਾਰੀ ਜ਼ਿੰਦਗੀ ਲੰਘ ਗਈ ਸੀ ਬਸ।
ਵਿਆਜੂ ਰੁਪਏ
ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਘਰ ਦੇ ਬਸ ਬੇਟਾ ਜੀ ਇੱਕ ਛੋਟਾ, ਮਾਤਾ ਕੀ ਦੋਨੇ ਜੀ ਅਸੀਂ ਆ।
ਜਦੋਂ ਗੱਲਬਾਤ ਹੁੰਦੀ ਸੀ ਕੀ ਕਹਿੰਦਾ ਸੀ, ਕਿਸ ਤਰ੍ਹਾਂ ਦੇ ਮਾਹੌਲ ਹੈ ਜਾਂ ਉਸ ਤਰ੍ਹਾਂ ਕੀ?
ਮਾਹੌਲ ਬਸ ਵਿਚਾਰਾ ਕਹਿੰਦਾ ਰੋਟੀ ਕਰੋ ਡੇਲੀ ਰੋਟੀ ਖਾਣ ਚੱਲੇ ਆ, ਗੁਰਦੁਆਰਾ ਸਾਹਿਬ ਚੱਲੇ ਆਏ ਚੱਲੇ ਆ, ਕਦੇ ਹੱਸ ਕੇ ਨਹੀਂ ਗੱਲ ਕੀਤੀ ਚੱਜ ਨਾਲ ਵਿਚਾਰੇ ਨੇ। ਲੋੜ ਦਿਮਾਗ ਦੇ ਵਿੱਚ ਟੈਨਸ਼ਨ, ਪਤਾ ਨਹੀਂ ਦੱਸਦਾ ਨਹੀਂ ਸੀਗਾ ਕਿੰਨਾ ਕਿਹਾ ਉਹਨੂੰ ਮੈਂ ਤਾਂ ਵੀ ਪੁੱਤ ਨਹੀਂ ਤੇ ਤੂੰ ਬਣਦਾ ਤੂੰ ਘਰੇ ਆ ਜਾ, ਕੋਈ ਨਹੀਂ ਦੇਖੀ ਚੱਲੂ, ਤੂੰ ਆ ਜਾ ਘਰੇ। ਨਹੀਂ ਪਹੁੰਚਿਆ ਘਰੇ ਬਸ।
ਉਹਦੀ ਘਰ ਵਾਲੀ ਵੱਲੋਂ ਨਹੀਂ ਰੋਟੀ ਪਾਣੀ ਉਹਨੂੰ ਦਿੱਤਾ ਜਾਂਦਾ ਸੀਗਾ ਜਾਂਦੀ?
ਨਹੀਂ।
ਨਹੀਂ ਜੀ, ਘਰ ਵਾਲੇ ਤਾਂ ਕਹੇ ਹੀ ਨਹੀਂ, ਮਿਲਦੇ ਨਹੀਂ ਜਦੋਂ ਬਸ ਪੁੱਛੋ ਹੀ ਨਾ, ਪਤਾ ਨਹੀਂ ਹੁਣ ਰੱਬ ਜਾਣਦਾ ਕੀ ਹੋਇਆ। ਹੁਣ ਤਾਂ ਕਿਹਾ ਨਹੀਂ ਆ ਕੇ ਰੋਟੀ ਖਾ ਲੈ ਤਾਂ ਇਕੱਠੇ ਬੈਠੇ ਕੋਈ ਗੱਲਬਾਤ ਕੋਈ ਪਤਾ ਹੀ ਨਹੀਂ ਗਾ। ਫੋਨ ਸਾਡੇ ਤਾਂ ਜਿਉਂ ਗਈ ਹੈ 3 ਸਾਲ ਹੋ ਗਿਆ, 2-3 ਮਹੀਨੇ ਗੱਲ ਕੀਤੀ, ਸਾਡੇ ਨੰਬਰ ਬਲੋਕ 'ਚ ਪਾਤੇ ਸਾਡੀ ਫੈਮਿਲੀ ਦੇ ਤਾਂ। ਮੇਰੇ ਨਾਲ ਪਹਿਲਾਂ ਗੱਲ ਚੰਗੀ ਭਲੀ ਕਰਦੀ, ਉਹਦੇ ਮੇਰਾ ਹੀ ਪਾਤਾ, ਮੈਂ ਘਰੋਂ ਵੀ ਪਾਤਾ, ਸਾਰਾ ਨੰਬਰ ਬਲੋਕ 'ਚ ਪਾ ਦੇ। ਸਾਰੀ ਫੈਮਿਲੀ ਨਾਲ ਗੱਲ ਕਰਦੀ ਕਰਦੀ ਸਾਰੇ ਪਰਿਵਾਰ ਨੇ ਨੰਬਰ ਬਲੋਕ ਮਾਰਦੇ ਸਾਡੇ ਤੋਂ ਉਹਨੇ।
ਤੁਹਾਡੇ ਵੱਲੋਂ ਮੁੰਡੇ ਦੇ ਸਹੁਰਿਆਂ ਨਾਲ ਤੁਹਾਡੇ ਉਹਨਾਂ ਨਾਲ ਗੱਲ ਨਹੀਂ ਕੀਤੀ ਗਈ, ਉਹਨਾਂ ਨਾਲ ਬਈ ਜਾਣਕਾਰੀ ਨਹੀਂ ਦਿੱਤੀ ਗਈ ਇਸ ਬਾਰੇ ਬਈ ਆ
ਦਿੱਤੀ ਗਈ ਹੈ ਜੀ। ਉਹ ਕਹਿੰਦੇ ਤਾਂ ਸਾਡਾ ਤਾਂ ਆਪ ਨੰਬਰ ਬੰਦ ਕਰ ਦਿੰਦੀ ਹੈ। ਉਹਨਾਂ ਨੂੰ ਕਿਹਾ ਸੀਗਾ ਅਸੀਂ ਵੀ ਸਾਡਾ ਐਂ ਕਰਤਾ, ਕੋਈ ਗੱਲ ਨਹੀਂ ਕਰਦੀ, ਸਾਨੂੰ ਦੱਸੇ ਕੋਈ ਦੁੱਖ ਤਕਲੀਫ ਆ ਸਾਨੂੰ ਪਤਾ ਲੱਗੇ, ਸਾਨੂੰ ਕੀ ਪਤਾ ਜੀ ਕੀ ਹੋ ਰਿਹਾ ਉੱਥੇ ਜੀ।
ਸੁਣਨ ਦੇ ਵਿੱਚ ਆਇਆ ਕੋਈ ਉੱਥੇ ਪਾਰਟੀਆਂ ਵਗੈਰਾ ਜਾਂ ਕੀਤੀਆਂ ਜਾਂਦੀਆਂ ਸੀ, ਇਸ ਤਰ੍ਹਾਂ ਦਾ ਵੀ ਕੋਈ ਤੁਹਾਨੂੰ ਪਤਾ ਲੱਗਿਆ?
ਹਾਂ ਜੀ, ਹੁਣ ਉਹ ਤਾਂ ਮੁੰਡਾ ਤਾਂ ਭੁੱਖਾ ਤੇ ਤੁਰਿਆ ਫਿਰਦਾ, ਉਹ ਤੇ ਪਾਰਟੀਆਂ ਕਰੇ ਵੀਡੀਓ ਵਿੱਚ ਹੁਣ ਪਤਾ ਪਾਈ ਜਾਂਦੇ ਲੋਕੀ ਵੀਡੀਓ, ਹਾਂ ਵੀਡੀਓ ਕੋਈ ਲਾਈ ਜਾਂਦੇ, ਕੋਈ ਫੋਨ ਲਾਇਆ ਮਗਰ ਪਾਰਟੀ ਚੱਲੀ ਜਾਂਦੀ ਹੈ, ਕੀ ਤਾਂ ਪਤਾ ਨਹੀਂ ਕਿਤੇ ਮਾਲਕ ਜਾਣਦਾ, ਪਤਾ ਨਹੀਂ ਜੀ ਸਾਨੂੰ, ਰੱਬ ਨੂੰ ਪਤਾ ਜਾਂ ਮੁੰਡੇ ਨੂੰ ਪਤਾ ਹੈਗਾ ਜੀ।
ਹੁਣ ਲਾਉਂਦੇ ਜਦੋਂ ਕੋਈ ਬਾਜਾ ਪਿੱਛੇ ਪਾਰਟੀ
ਵਿਚਾਰਾ ਮਰਨ ਵਾਲਾ ਤਾਂ ਮਰ ਗਿਆ, ਸਾਡੇ ਰੋਲ ਗਿਆ ਸਾਰਾ ਘਰ
ਪਰ ਪੱਟ ਦਾ।
ਕੀ ਮੰਗ ਕੀ ਕਰਦੇ ਹੋ ਜੀ?
ਪੱਟਿਆ ਗਿਆ ਮੇਰਾ।
ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਕਿਸੇ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਮੇਰੇ ਬੇਟੇ ਦੀ ਕੱਲ ਬੁਲਾ ਕੇ ਘਰੇ ਆ ਜਾਏ।
ਡੈੱਡ ਬੋਡੀ ਇੱਥੇ ਮੰਗਵਾਉਣ ਲਈ ਤੁਹਾਡੇ ਕੋਲੋਂ ਕੋਈ ਕਿਸੇ ਨਾਲ ਗੱਲਬਾਤ ਕੀਤੀ ਗਈ ਹੈ ਕਿ?
ਜਿਵੇਂ ਕੋਈ ਕਹੀ ਜਾਂਦਾ ਜੀ, ਇਹ ਤਾਂ ਕਰੀ ਜਾਂਦਾ, ਸਾਨੂੰ ਤਾਂ ਕੋਈ ਪਤਾ ਲੱਗਦਾ ਵੀ ਕਿਵੇਂ ਕਰੀਏ, ਕੀ ਨਾ ਕਰੀਏ।